ਖੱਟ ਨਾਮ ਛੇਆਂ ਦਾ ਹੈ ਅਤੇ ਦਰਸ਼ਨ ਮੱਤ ਭਾਵ ਗਿਆਨ ਨੂੰ ਆਖਦੇ ਹਨ। ਹਿੰਦੂ ਸਾਧੂ ਛੇ ਤਰ੍ਹਾਂ ਦੇ ਮੰਨੇ ਜਾਂਦੇ ਹਨ। ਪਹਿਲੇ ਸੰਨਿਆਸੀ, ਦੂਜੇ ਬੈਰਾਗੀ, ਤੀਜੇ ਬ੍ਰਹਮਚਾਰੀ, ਚੌਥੇ ਸਰੇਵੜੇ, ਪੰਜਵੇਂ ਜੋਗੀ, ਛੇਵੇਂ ਜੰਗਮ। ਇਹ ਛੇ ਸ਼ਾਸਤਰਾਂ ਦੇ ਉੱਪਰ ਆਧਾਰਿਤ ਹਨ। ਇਹਨਾਂ ਛੇ ਸ਼ਾਸਤਰਾਂ ਦੇ ਨਾਂ, ਵਿਸ਼ੇ ਅਤੇ ਲੇਖਕ ਵੱਖੋ ਵੱਖ ਹਨ, ਜੋ ਕਿ ਇਸ ਤਰ੍ਹਾਂ ਹਨ। ਪੂਰਬ ਪਹਿਲਾ ਹੈ ਪੂਰਬ ਮੀਮਾਂਸਾ। ਇਸ ਦੇ ਲੇਖਕ ਜੈਮਨ ਰਿਖੀ ਹਨ। ਇਹ ਵੇਦਾਂ ਦੀ ਉਪਮਾ ਕਰਦਾ ਹੈ, ਦੱਸਦਾ ਹੈ ਕਿ ਜੋ ਕੁਝ ਵੇਦ ਵਿੱਚ ਲਿਖਿਆ ਹੈ ਉਹ ਹੀ ਮੰਨਣਯੋਗ ਹੈ। ਇਹ ਧਾਰਮਿਕ ਕਰਮਕਾਂਡ ਦੀ ਮੱਤ ਨੂੰ ਉਭਾਰਦਾ ਹੈ। ਦੂਜਾ ਹੈ ਵਿਸ਼ੇ ਵਿਸ਼ੇਅਖਕ। ਇਸ ਸ਼ਾਸਤਰ ਦੇ ਕਰਤਾ ਮਹਾਤਮਾ ਕਨਾਦ ਹਨ। ਇਹ ਛੇ ਪਦਾਰਥਾਂ ਦੇ ਗਿਆਨ ਉੱਪਰ ਆਧਾਰਿਤ ਹੈ। ਇਹ ਛੇ ਪਦਾਰਥ ਇਸ ਤਰ੍ਹਾਂ ਹਨ: ਤਰਲ, ਗੁਣ, ਕਰਮ, ਸਮਾਨਿ, ਵਿਸ਼ੇਸ਼, ਸਮਵਾਇ। ਇਸੇ ਤਰ੍ਹਾਂ ਤੀਜਾ ਹੈ ਤਰਕ ਸ਼ਾਸਤਰ। ਇਸ ਦੇ ਕਰਤਾ ਗੌਤਮ ਰਿਖੀ ਹਨ। ਇਹ ਸੋਲਾਂ ਪਦਾਰਥਾਂ ਨੂੰ ਮੁੱਖ ਸਮਝਦੇ ਹਨ। ਇਹ ਕੁਦਰਤ ਦੇ ਸੋਲਾਂ ਪਦਾਰਥ ਹਨ: ਪ੍ਰਮਾਣ, ਪ੍ਰਮੇय, ਸੰਸ਼ੈ, ਪ੍ਰਯੋਜਨ, ਉਦਾਹਰਨ, ਤਰਕ, ਦ੍ਰਿਸ਼ਟਾਂਤ, ਸਿਧਾਂਤ, ਨਿਰਣੈ, ਵਾਦ, ਜਲਪ, ਪਖੰਡ, ਵਿਰੋਧ, ਛਲ, ਜਾਤ ਅਤੇ ਨਿਰੁੱਤਰ। ਚੌਥਾ ਹੈ ਯੋਗ ਸ਼ਾਸਤਰ। ਇਸ ਦੇ ਰਚੇਤਾ ਮਹਾਤਮਾ ਪਤੰਜਲ ਹਨ। ਯਮ, ਨਿਯਮ, ਆਸਨ, ਪ੍ਰਾਣਾਯਾਮ, ਪ੍ਰਤਿਆਹਾਰ, ਧਾਰਨਾ, ਧਿਆਨ ਅਤੇ ਸਮਾਧੀ ਇਸ ਦਰਸ਼ਨ ਦੇ ਸਾਧੂ ਦੀ ਸਾਧਨਾ ਦੇ ਮੁੱਖ ਹਿੱਸੇ ਹਨ। ਇਸ ਮਤ ਦੇ ਸਾਧੂਆਂ ਨੂੰ ਜੋਗੀ ਆਖਦੇ ਨੇ। ਪੰਜਵਾਂ ਹੈ ਸਾਖ ਸ਼ਾਸਤਰ। ਇਸ ਦਰਸ਼ਨ ਸ਼ਾਸਤਰ ਦੇ ਲੇਖਕ ਮਹਾਤਮਾ ਕਪਿਲ ਮੁਨੀ ਹੋਏ ਨੇ। ਇਹਨਾਂ ਕੁਦਰਤ ਦੇ ਕੁੱਲ ਪੱਚੀ ਤੱਤ ਮੰਨੇ ਨੇ। ਇਹਨਾਂ ਦਾ ਵੇਰਵਾ ਕੁਝ ਇਸ ਤਰ੍ਹਾਂ ਹੈ: ਕੁਦਰਤ, ਮਹਿਤ, ਹੰਕਾਰ, ਪੰਜ ਤੱਤ, ਗਿਆਰਾਂ ਇੰਦਰੀਆਂ, ਪੰਜ ਮਹਾਭੂਤ, ਚੈਤਨਿਆ ਸ਼ਕਤੀ ਆਦਿ। ਸਾਖ ਮਤ ਅਨੁਸਾਰ ਜਗਤ ਹਮੇਸ਼ਾ ਹੈ ਅਤੇ ਆਪਣੀ ਗਤੀ ਪ੍ਰਵਾਹ ਨਾਲ ਬਦਲਦਾ ਰਹਿੰਦਾ ਹੈ। ਛੇਵਾਂ ਤੇ ਅਖੀਰਲਾ ਹੈ ਵੇਦਾਂਤ ਸ਼ਾਸਤਰ। ਇਸ ਦਰਸ਼ਨ ਦੇ ਪ੍ਰਚਾਰਕ ਮਹਾਰਿਸ਼ੀ ਵੇਦ ਵਿਆਸ ਹਨ। ਇਸ ਸ਼ਾਸਤਰ ਅਨੁਸਾਰ ਇੱਕ ਬ੍ਰਹਮ ਸ਼ਕਤੀ ਵਾਂਗ ਹੀ ਬ੍ਰਹਮ ਦੀ ਮਾਇਆ ਸ਼ਕਤੀ ਹੈ। ਬ੍ਰਹਮ ਹਮੇਸ਼ਾ ਸਥਿਰ ਰਹਿੰਦਾ ਹੈ, ਜਦੋਂ ਕਿ ਮਾਇਆ ਭਾਵ ਸੰਸਾਰ ਬਦਲਦਾ ਰਹਿੰਦਾ ਹੈ। ਇਸ ਤਰ੍ਹਾਂ ਛੇ ਸ਼ਾਸਤਰ ਆਪਸ ਵਿੱਚ ਵਿਚਾਰਕ ਭਿੰਨਤਾਵਾਂ ਰੱਖਦੇ ਹਨ, ਪਰ ਫਿਰ ਵੀ ਇਹ ਭਾਰਤੀ ਸਨਾਤਨ ਧਰਮ ਨੂੰ ਇਕੱਠੇ ਕਾਇਮ ਰੱਖਦੇ ਹਨ, ਜੋ ਕਿ ਇੱਕ ਚੰਗੀ ਗੱਲ ਹੈ। ਅਨੇਕਤਾ ਵਿੱਚ ਏਕਤਾ ਭਾਰਤੀ ਸਮਾਜ ਇੱਥੋਂ ਹੀ ਆਈ ਹੈ।